ਇੱਕ ਬੰਦਾ ਠੀਕ ਕਰਤਾ ਨਾ ਜੀ, ਤਾਂ ਉਹਨੂੰ 100 ਬੰਦੇ ਨੂੰ ਪਤਾ ਵੀ ਬੰਦਾ ਨਸ਼ਾ ਕਰਦਾ ਸੀ। ਉਹਨੇ 100 ਬੰਦੇ ਨੂੰ ਪਤਾ ਲੱਗ ਗਿਆ ਵੀ ਕਿਹਨੇ ਠੀਕ ਕੀਤਾ ਜੀ, ਉਹਨਾਂ ਨੇ ਠੀਕ ਕੀਤਾ। ਉਹ ਮੱਲੋ ਮੱਲੀ ਗੱਲ ਬਣ ਜਾਂਦੀ ਹੈ। ਤਾਂ ਹਰ ਐਤਵਾਰ ਨੂੰ ਇਸ ਤਰ੍ਹਾਂ ਬਹੁਤ ਸਾਰੇ ਸੱਜਣ, ਕੁਝ ਮਾਪੇ ਆਪਦੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਕੁਝ ਸੱਜਣ ਆਪ ਮਨ ਬਣਾ ਕੇ ਆਉਂਦੇ ਨੇ। ਬਹੁਤ ਸਾਰੇ ਸੱਜਣਾਂ ਦੀ ਦੇਸੀ ਠੇਠ ਭਾਸ਼ਾ ਦੇ ਵਿੱਚ ਗੱਲ ਹੀ ਇੱਕ ਹੈ ਵੀ ਜੀ ਮੱਛੀ ਨੇ ਪੱਥਰ ਚੱਟ ਲਿਆ ਤੇ ਹੁਣ ਅਸੀਂ ਮੁੜਨ ਲੱਗੇ ਹਾਂ। ਹੁਣ ਮੁੜਨ ਲੱਗੇ ਜਿਹੜੀ ਜਿਹੜੀ ਦੁੱਖ ਤਕਲੀਫ ਜਾਂ ਜਿਹੜੀ ਜਿਹੜੀ ਪਰੇਸ਼ਾਨੀ ਸਾਨੂੰ ਆਉਂਦੀ ਆ, ਤਾਂ ਉਹਦੇ ਵਿੱਚ ਸਾਨੂੰ ਥੋੜੀ ਜਿਹੀ ਗਾਈਡੈਂਸ ਦੀ ਲੋੜ ਹੁੰਦੀ ਆ। ਨਾਲ ਕੁਝ ਅਸੀਂ ਉਹਨਾਂ ਨੂੰ ਚੀਜ਼ਾਂ ਇਸ ਤਰ੍ਹਾਂ ਦੀ ਦਿੰਨੇ ਆ ਜਿਹੜੀ ਉਹਨਾਂ ਦੀ ਓਵਰਆਲ ਊਰਜਾ ਤੇ ਤਾਕਤ ਨੂੰ ਬਰਕਰਾਰ ਰੱਖਦੇ, ਜਿਹਦੇ ਕਾਰਨ ਉਹ ਬਿਲਕੁਲ ਤੰਦਰੁਸਤ ਰਹਿੰਦੇ ਨੇ। ਨਸ਼ਾ ਸਿਰਫ ਉਹੀ ਬੰਦਾ ਛੱਡ ਸਕੇ ਜਿਹਦਾ ਆਪਦਾ ਮਨ ਸੀ। ਜੇ ਤੁਸੀਂ ਮੈਨੂੰ ਕਹੋ ਵੀ ਲੋ ਠੀਕ ਹੈ ਜੀ, ਆਹ ਬੰਦਾ ਨਸ਼ਾ ਕਰਦਾ, ਰਾਹ ਤੁਰਿਆ ਜਾਂਦਾ, ਆਪਾਂ ਬੰਦਾ ਫੜ ਕੇ ਮੇਰੇ ਕੋਲੇ ਬਿਠਾ ਦੋ ਤੇ ਕਹਿ ਦੋ ਜੀ ਆਹ ਬੰਦਾ ਚਿੱਟਾ ਲਾਉਂਦਾ, ਇਹਦਾ ਚਿੱਟਾ ਛਡਾ ਦਿਓ, ਜਾਂ ਕੋਈ ਅਫੀਮ, ਭੁੱਕੀ, ਡੋਡੇ, ਸਮੈਕ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਗੁਟਕਾ, ਤੰਬਾਕੂ ਜਾਂ ਇਸ ਤਰ੍ਹਾਂ ਦੀ ਕੋਈ ਨਸ਼ਾ ਵੀ ਕਰਦਾ ਵੀ ਛਡਾਓ ਜੀ, ਤਾਂ ਮੈਂ ਤੁਹਾਨੂੰ ਕਹਿੰਦਾ ਜੀ ਮੇਰੇ ਹੱਥ ਖੜੇ ਆ, ਮੈਂ ਨਸ਼ਾ ਨਹੀਂ ਛਡਾ ਸਕਦਾ।